ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਸਕਦੇ ਨੇ? ਜਿਵੇਂ ਉਹਨਾਂ ਤੇ ਐਨਐਸਏ ਲੱਗੀ ਹੋਈ ਹੈ ਜੀ, ਕਈ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹ ਚੋਣ ਲੜ ਸਕਦੇ ਨੇ ਜਾਂ ਨਹੀਂ?
ਵੈਸੇ ਸੰਵਿਧਾਨ ਜੀ ਜੋ ਕਹਿੰਦਾ ਹਿੰਦੁਸਤਾਨ ਦਾ, ਜਿੰਨਾ ਚਿਰ ਕੋਈ ਬੰਦਾ ਕਨਵਿਕਟ ਹੋ ਕੇ ਜੇਲ੍ਹ 'ਚ ਨਹੀਂ ਜਾਂਦਾ ਤੇ ਆਪਦੀ ਜ਼ਮਾਨਤ ਨਹੀਂ ਲੈਂਦਾ, ਓਨਾ ਚਿਰ ਉਹ ਚੋਣ ਨਹੀਂ ਲੜ ਸਕਦਾ। ਪਰ ਅੰਮ੍ਰਿਤਪਾਲ ਸਿੰਘ ਤੇ ਕੋਈ ਕ੍ਰਿਮੀਨਲ ਐਕਟ ਦੀ ਧਾਰਾ ਨਹੀਂ ਲੱਗੀ ਹੋਈ, ਸੀਆਰਪੀਸੀ ਆਈਪੀਸੀ ਲਾਗੂ ਨਹੀਂ ਹੋਈ ਹੋਈ ਉਹ 'ਤੇ, ਉਹਨੇ ਕੋਈ ਕ੍ਰਿਮੀਨਲ ਐਕਟ ਨਹੀਂ ਕੀਤਾ। ਜੇ ਉਹਨੇ ਕੋਈ ਪੰਜਾਬ 'ਚ ਇਸ ਤਰ੍ਹਾਂ ਦਾ ਐਕਟ ਕੀਤਾ ਹੈ ਆਈਪੀਸੀ ਮੁਤਾਬਕ ਜਾਂ ਸੀਆਰਪੀਸੀ ਮੁਤਾਬਕ, ਫਿਰ ਉਹ ਚੋਣ ਨਹੀਂ ਲੜ ਸਕਦਾ ਸੀ ਜੇ ਉਹ ਜੇਲ੍ਹ 'ਚ ਹੁੰਦਾ। ਉਦਾਹਰਨਾਂ ਪਈਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਉਦਾਹਰਨ ਪਈ ਹੈ। ਅਤਿੰਦਰਪਾਲ ਪਟਿਆਲਿਓਂ ਐਮਪੀ ਬਣਿਆ ਸੀ, ਉਹ ਵੀ ਉਦੋਂ ਜੇਲ੍ਹ ਸੀਗਾ ਮੀਸਾ ਦੇ ਅੰਡਰ। ਡੀਆਈਆਰ, ਮੀਸਾ, ਐਨਐਸਏ ਇਹ ਸਭ ਨੈਸ਼ਨਲ ਸਿਕਿਉਰਿਟੀ ਐਕਟ ਦੇ ਅੰਡਰ ਆਉਂਦੇ ਆ, ਇਹ ਕੋਈ ਕ੍ਰਿਮੀਨਲ ਐਕਟ ਨਹੀਂ ਹਨ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਆਪਦੇ ਨੋਮੀਨੇਸ਼ਨ ਪੇਪਰ ਵੀ ਫਿਲ ਕਰ ਸਕਦਾ ਤੇ ਚੋਣ ਵੀ ਲੜ ਸਕਦਾ। ਤੇ ਇਹਨਾਂ ਦਾ ਚੋਣ ਨਿਸ਼ਾਨ ਵੀ ਉਦੋਂ ਜਿੰਦਾ ਸੀ, ਬੁੜੀਆਂ ਨੇ ਇਹ ਕਹਿ ਕੇ ਵੋਟਾਂ ਪਾਈਆਂ ਵੀ ਉਹਨਾਂ ਦਾ ਜਿੰਦਾ ਖੋਲ੍ਹ ਦਿਓ, ਜੇਲ੍ਹ 'ਚੋਂ ਬਾਹਰ ਆ ਜਾਣਗੇ। ਉਹ ਚੋਣ ਲੜੇ ਤੇ ਜਿੱਤੇ। ਇਸ ਕਰਕੇ ਜਦੋਂ ਨੈਸ਼ਨਲ ਸਿਕਿਉਰਿਟੀ ਐਕਟ ਦੇ ਅੰਡਰ ਕੋਈ ਬੰਦਾ ਬੰਦ ਹੈ, ਇਹ ਕੋਈ ਕ੍ਰਿਮੀਨਲ ਐਕਟ ਨਹੀਂ ਹੈ, ਇਹ ਸਿਰਫ ਦੇਸ਼ ਦੀ ਸੁਰੱਖਿਆ ਦਾ ਕਾਨੂੰਨ ਹੈ, ਉਹ 'ਚ ਬੰਦ ਹੋਏ ਹੋਏ ਆ। ਇਹਨਾਂ ਨੇ ਕੋਈ ਕ੍ਰਿਮੀਨਲ ਐਕਟ ਨਹੀਂ ਕੀਤਾ, ਇਹ ਚੋਣ ਲੜ ਸਕਦੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਭਾਈ ਅੰਮ੍ਰਿਤਪਾਲ ਸਿੰਘ ਸ਼੍ਰੀ ਖਡੂਰ ਸਾਹਿਬ ਤੋਂ ਚੋਣ ਲੜ ਸਕਦੇ ਨੇ, ਕਿਉਂਕਿ ਸਟੇਟਮੈਂਟ ਆਈ ਆ, ਉਹਨਾਂ ਦੇ ਵਕੀਲ ਦੀ ਸਟੇਟਮੈਂਟ ਆਈ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜਨਗੇ ਸ਼੍ਰੀ ਖਡੂਰ ਸਾਹਿਬ ਤੋਂ। ਹੁਣ ਲੜਨਗੇ ਜਾਂ ਨਹੀਂ ਲੜਨਗੇ ਉਹ ਆਉਣ ਵਾਲਾ ਸਮਾਂ ਦੱਸੇਗਾ, ਪਰ ਸਟੇਟਮੈਂਟ ਉਹਨਾਂ ਦੇ ਵਕੀਲ ਦੀ ਆਈ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਐਡਵੋਕੇਟ ਦਲਜੀਤ ਸਿੰਘ ਸੇਖੋਂ ਮੌਜੂਦ ਨੇ। ਸੇਖੋਂ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਸਕਦੇ ਨੇ? ਜਿਵੇਂ ਉਹਨਾਂ ਤੇ ਐਨਐਸਏ ਲੱਗੀ ਹੋਈ ਹੈ ਜੀ, ਕਈ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹ ਚੋਣ ਲੜ ਸਕਦੇ ਨੇ ਜਾਂ ਨਹੀਂ? ਕਿਉਂਕਿ ਇੱਕ ਸਟੇਟਮੈਂਟ ਆ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਨੇ, ਉਹ ਚੋਣ ਲੜਨਗੇ, ਲੜ ਸਕਦੇ ਨੇ ਜਾਂ ਨਹੀਂ ਲੜ ਸਕਦੇ?
ਦੇਖੋ, ਜਿੱਥੋਂ ਤੱਕ ਸਟੇਟਮੈਂਟ ਦੀ ਤੁਸੀਂ ਗੱਲ ਕੀਤੀ ਹੈ ਮਾਝਾ ਸਾਹਿਬ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਚੈਨਲ ਤੇ ਲਿਆ। ਜਿੱਥੋਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੀ ਗੱਲ ਹੈ, ਇਹ ਉਸ ਤਰ੍ਹਾਂ ਦੇ ਵਿਉਂਤਬੰਦੀ ਕਿਹਨੇ ਕੀਤੀ ਹੈ ਕਿਹਨੇ ਨਹੀਂ ਕੀਤੀ, ਮੈਂ ਇਹ 'ਚ ਨਹੀਂ ਜਾਊਂਗਾ। ਵੈਸੇ ਸੰਵਿਧਾਨ ਜੀ ਜੋ ਕਹਿੰਦਾ ਹਿੰਦੁਸਤਾਨ ਦਾ, ਜਿੰਨਾ ਚਿਰ ਕੋਈ ਬੰਦਾ ਕਨਵਿਕਟ ਹੋ ਕੇ ਜੇਲ੍ਹ 'ਚ ਨਹੀਂ ਜਾਂਦਾ ਤੇ ਆਪਦੀ ਜ਼ਮਾਨਤ ਨਹੀਂ ਲੈਂਦਾ, ਓਨਾ ਚਿਰ ਉਹ ਚੋਣ ਨਹੀਂ ਲੜ ਸਕਦਾ। ਪਰ ਅੰਮ੍ਰਿਤਪਾਲ ਸਿੰਘ ਤੇ ਕੋਈ ਕ੍ਰਿਮੀਨਲ ਐਕਟ ਦੀ ਧਾਰਾ ਨਹੀਂ ਲੱਗੀ ਹੋਈ, ਸੀਆਰਪੀਸੀ ਆਈਪੀਸੀ ਲਾਗੂ ਨਹੀਂ ਹੋਈ ਹੋਈ ਉਹ 'ਤੇ, ਉਹਨੇ ਕੋਈ ਕ੍ਰਿਮੀਨਲ ਐਕਟ ਨਹੀਂ ਕੀਤਾ। ਉਹ ਮੈਂ ਕਿਉਂ ਕਹਿਣਾ, ਕਿਉਂਕਿ ਜਿਵੇਂ ਥਾਣੇ 'ਤੇ ਹਮਲਾ ਹੋਇਆ ਸੀ, ਉਹ ਟ੍ਰਾਇਲ ਪੰਜਾਬ 'ਚ ਹੀ ਚੱਲਦੀ। ਜੇ ਉਹਨੇ ਕੋਈ ਪੰਜਾਬ 'ਚ ਇਸ ਤਰ੍ਹਾਂ ਦਾ ਐਕਟ ਕੀਤਾ ਹੈ ਆਈਪੀਸੀ ਮੁਤਾਬਕ ਜਾਂ ਸੀਆਰਪੀਸੀ ਮੁਤਾਬਕ, ਫਿਰ ਉਹ ਚੋਣ ਨਹੀਂ ਲੜ ਸਕਦਾ ਸੀ ਜੇ ਉਹ ਜੇਲ੍ਹ 'ਚ ਹੁੰਦਾ। ਇਹ ਸੈਂਟਰ ਗੌਰਮੈਂਟ ਨੇ ਕੁਛ ਨੈਸ਼ਨਲ ਸਿਕਿਉਰਿਟੀ ਦੇ ਕਾਨੂੰਨ ਬਣਾਏ ਹੋਏ ਆ, ਜਿਹ 'ਚ ਦੇਸ਼ ਦੀ ਸੁਰੱਖਿਆ ਸੁਰੱਖਿਆ ਨੂੰ ਖਤਰੇ ਦੀ ਗੱਲ ਕਰਦੀਆਂ ਨੇ ਏਜੰਸੀਆਂ, ਉਹ ਐਕਟ ਲਾਇਆ ਹੋਇਆ ਉਹਨਾਂ 'ਤੇ, ਨੈਸ਼ਨਲ ਸਿਕਿਉਰਿਟੀ ਐਕਟ, ਜਿਹਨੂੰ ਅਸੀਂ ਨੋਰਮ ਦੇ ਵਿੱਚ ਐਨ ਐਸ ਏ ਕਹਿੰਦੇ ਆ ਜਾਂ ਐਨ I S ਕਹਿੰਦੇ ਆ। ਪਰ ਅੰਮ੍ਰਿਤਪਾਲ ਸਿੰਘ ਉਦਾਹਰਨਾਂ ਪਈਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਉਦਾਹਰਨ ਪਈ ਹੈ। ਅਤਿੰਦਰਪਾਲ ਪਟਿਆਲਿਓਂ ਐਮਪੀ ਬਣਿਆ ਸੀ, ਉਹ ਵੀ ਉਦੋਂ ਜੇਲ੍ਹ ਸੀਗਾ ਮੀਸਾ ਦੇ under. D I R, MISA, N S A, ਇਹ ਸਭ ਨੈਸ਼ਨਲ ਸਿਕਿਉਰਿਟੀ ਐਕਟ ਦੇ ਅੰਡਰ ਆਉਂਦੇ ਆ, ਇਹ ਕੋਈ ਕ੍ਰਿਮੀਨਲ ਐਕਟ ਨਹੀਂ ਹਨ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਆਪਦੇ ਨੋਮੀਨੇਸ਼ਨ ਪੇਪਰ ਵੀ ਫਿਲ ਕਰ ਸਕਦਾ ਤੇ ਚੋਣ ਵੀ ਲੜ ਸਕਦਾ।
ਬਿਲਕੁਲ। ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਜੇਲ੍ਹ 'ਚ ਸਨ, ਐਮਪੀ ਬਣੇ ਨੇ, ਜਿੱਤੇ ਸੀ, ਤਾਂ ਉਹਨਾਂ ਤੇ ਕਿਹੜੇ ਕਿਹੜੇ ਧਾਰਾਵਾਂ ਲੱਗੀਆਂ ਹੋਈਆਂ ਸੀ, ਕਿਹੜੇ ਸੀ ਉਹਨਾਂ ਤੇ?
ਦੇਖੋ, ਸਿਮਰਨ ਜਿੱਥੋਂ ਤੱਕ ਮੇਰੀ ਨੌਲੇਜ ਹੈ, ਮੈਂ ਉਦੋਂ ਵਕਾਲਤ 'ਚ ਆ ਗਿਆ ਸੀ, ਉਦੋਂ ਸਿਮਰਨਜੀਤ ਮਾਨ ਸਿੰਘ ਮਾਨ ਤੇ ਡੀ I R ਤੇ ਮੀਸਾ ਲੱਗਿਆ ਹੋਇਆ ਸੀ, ਜਿਹਨੂੰ ਉਸ ਵਕਤ ਦੀ ਸੈਂਟਰ ਸਰਕਾਰ, ਇੰਦਰਾ ਗਾਂਧੀ ਦੀ ਸਰਕਾਰ ਸੀ, ਉਹ ਚਲਾ ਰਹੀ ਸੀ। ਉਹਨਾਂ ਨੇ ਇਹ ਕਹਿ ਕੇ ਵੀ ਇਹ ਵੱਖਵਾਦੀ ਹੈ, ਅੱਤਵਾਦੀ ਹੈ ਤੇ ਮੀਸਾ ਤੇ ਡੀ I R ਲਾ ਦਿਓ। ਉਹਨਾਂ ਤੇ ਵੀ ਕੋਈ ਕ੍ਰਿਮੀਨਲ ਐਕਟ ਨਹੀਂ ਸੀ, ਨਾ ਕੋਈ ਪਰਚਾ ਸੀ ਕਿ ਕੋਈ ਐਫ ਆਈ ਆਰ ਸੀ। ਇਸ ਕਰਕੇ ਉਹ ਚੋਣ ਮੀਸਾ ਤੇ ਡੀ I R ਦੇ ਹੋਣ ਦੇ ਬਾਵਜੂਦ ਲੜੇ ਸੀ ਤੇ ਜਿੱਤ ਗਏ ਸੀ। ਇਸ ਤਰ੍ਹਾਂ ਹੀ ਭਾਈ ਅਤਿੰਦਰਪਾਲ ਸਿੰਘ ਜੋ ਸੈਂਟਰ ਜੇਲ੍ਹ ਪਟਿਆਲਾ 'ਚ ਸੀਗੇ, ਉਹਨਾਂ ਤੇ ਵੀ ਮੀਸਾ ਹੀ ਲੱਗਿਆ ਹੋਇਆ ਸੀ, ਜਿਹਨੂੰ ਉਸ ਵਕਤ ਕਾਲਾ ਕਾਨੂੰਨ ਕਹਿੰਦੇ ਸੀ, ਤੇ ਉਹ ਲੱਗਿਆ ਸੀ, ਉਹ ਜਿੱਤ ਗਿਆ ਸੀ, ਉਹ ਵੀ ਬਾਹਰ ਆ ਗਿਆ ਸੀ। ਇਸ ਤਰ੍ਹਾਂ ਕੋਈ ਇਸ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਜਿਹੜਾ ਭਾਈ ਅੰਮ੍ਰਿਤਪਾਲ ਨੂੰ ਬਾਹਰ ਕਰਦਾ ਹੋਵੇ ਚੋਣ ਲੜਨ ਤੋਂ।
ਠੀਕ ਹੈ। ਸੇਖੋਂ ਸਾਹਿਬ, ਜਿਵੇਂ ਆਪਾਂ ਗੱਲਬਾਤ ਕਰਦੇ ਹਾਂ, ਕਿਹੜੀ ਧਾਰਾ ਇਹੋ ਜਿਹੀ ਹੁੰਦੀ ਹੈ, ਕਿਹੜੀਆਂ ਧਾਰਾਵਾਂ ਐਸੀਆਂ ਹੁੰਦੀਆਂ ਨੇ ਜੇ ਜੇਲ੍ਹ 'ਚ ਬੰਦ ਆ ਕੋਈ ਵੀ ਆਹ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹ ਚੋਣ ਨਹੀਂ ਲੜ ਸਕਦਾ?
ਹਾਂ, ਦੇਖੋ, C R P C, I P C ਜਿਹਦੇ ਅੰਡਰ ਕੋਈ ਐਫ ਆਈ ਆਰ ਹੋਵੇ, ਉਹਦੀ ਟ੍ਰਾਇਲ ਨਿਬੜ ਕੇ ਉਹਨੂੰ ਕਨਵਿਕਟ ਹੋ ਗਿਆ ਹੋਵੇ, ਸਜ਼ਾ ਯਾਫਤਾ ਕੈਦੀ ਬਣ ਗਿਆ ਹੋਵੇ, ਪਰ ਉਹਦੀ ਅਪੀਲ ਦੇ ਦੌਰਾਨ ਉਹਦੀ ਜ਼ਮਾਨਤ ਨਾ ਹੋਈ ਹੋਵੇ, ਫਿਰ ਉਹ ਚੋਣ ਨਹੀਂ ਲੜ ਸਕਦਾ। ਜੇ ਉਹਦੀ ਜ਼ਮਾਨਤ ਜ਼ਮਾਨਤ ਹੋ ਗਈ ਤੇ ਉਹ ਬਾਹਰ ਆ ਗਿਆ ਤਾਂ ਉਹ ਚੋਣ ਲੜ ਸਕਦਾ। ਜੇ ਕਨਵਿਕਟ ਕਰਦੀ ਹੈ, ਬੰਦਾ ਜ਼ਮਾਨਤ ਨਹੀਂ ਕਰਾਉਂਦਾ, ਫਿਰ ਉਹ ਭਾਗੀਦਾਰ ਹੈ, ਕਿਉਂਕਿ ਉਹਨੂੰ ਕਨਵਿਕਟ ਕਰਤਾ ਚਾਹੇ ਨਿਚਲੀ ਕੋਰਟ ਨੇ ਚਾਹੇ ਉੱਪਰਲੀ ਕੋਰਟ ਨੇ। ਜੇ ਉਹ ਜ਼ਮਾਨਤ ਤੇ ਬਾਹਰ ਆ ਗਿਆ, ਉਹਦੀ ਅਪੀਲ ਪੈਂਡਿੰਗ ਹੈ, ਫਿਰ ਉਹ ਚੋਣ ਲੜ ਸਕਦਾ।
ਠੀਕ ਹੈ। ਕਿਉਂਕਿ ਬਹੁਤ ਸਸਪੈਂਸ ਸੀ, ਜਿਹੜੇ ਦਰਸ਼ਕ ਵੀ ਦੇਖਦੇ ਨੇ ਜਾਂ ਪੰਜਾਬ ਦੇ ਵੋਟਰ ਨੇ, ਉਹ ਵੀ ਸੋਚ ਰਹੇ ਸੀ ਕਿ ਜੇਲ੍ਹ ਦੇ ਅੰਦਰ ਬੰਦ ਨੇ ਜੀ, ਜਿਵੇਂ ਐਨ ਐਸ ਏ ਲੱਗਿਆ ਤਾਂ ਹੋ ਸਕਦਾ ਵੀ ਚੋਣ ਨਾ ਲੜਨ, ਇਹੀ ਸਵਾਲ ਸੀ ਵੱਡਾ। ਇਹਦਾ ਮਤਲਬ ਚੋਣ ਲੜ ਸਕਦੇ ਨੇ?
ਚੋਣ ਲੜ ਸਕਦੇ ਆ ਜੀ, ਸਾਡੇ ਕੋਲ ਉਦਾਹਰਨਾਂ ਪਈਆਂ। ਸਾਡੇ ਕੋਲ ਤਾਂ ਸਾਡੇ ਪੰਜਾਬ ਦੀਆਂ ਵਰਡਿਕਟ ਆਇਆ ਹੋਇਆ ਪਾਰਲੀਮੈਂਟ ਦੀ ਚੋਣ ਦਾ। ਇਹ ਅੱਠ ਜਾਣੇ ਜਿੱਤੇ ਸੀ ਉਦੋਂ ਅੰਮ੍ਰਿਤਸਰ ਅਕਾਲੀ ਦਲ ਵਾਲੇ, ਜਿਹਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਆਪਣਾ ਇਹ ਅਤਿੰਦਰਪਾਲ ਪਟਿਆਲੇ ਤੋਂ, ਤੇ ਇਹਨਾਂ ਦਾ ਚੋਣ ਨਿਸ਼ਾਨ ਵੀ ਉਦੋਂ ਜਿੰਦਾ ਸੀ। ਬੁੜੀਆਂ ਨੇ ਇਹ ਕਹਿ ਕੇ ਵੋਟਾਂ ਪਾਈਆਂ ਵੀ ਉਹਨਾਂ ਦਾ ਜਿੰਦਾ ਖੋਲ੍ਹ ਦਿਓ, ਜੇਲ੍ਹ ਚੋਂ ਬਾਹਰ ਆ ਜਾਣਗੇ। ਉਹ ਚੋਣ ਲੜੇ ਤੇ ਜਿੱਤੇ। ਇਸ ਕਰਕੇ ਜਦੋਂ ਨੈਸ਼ਨਲ ਸਿਕਿਉਰਿਟੀ ਐਕਟ ਦੇ ਅੰਡਰ ਕੋਈ ਬੰਦਾ ਬੰਦ ਹੈ, ਇਹ ਕੋਈ ਕ੍ਰਿਮੀਨਲ ਐਕਟ ਨਹੀਂ ਹੈ, ਇਹ ਸਿਰਫ ਦੇਸ਼ ਦੀ ਸੁਰੱਖਿਆ ਦਾ ਕਾਨੂੰਨ ਹੈ, ਉਹ 'ਚ ਬੰਦ ਹੋਏ ਹੋਏ ਆ। ਇਹਨਾਂ ਨੇ ਕੋਈ ਕ੍ਰਿਮੀਨਲ ਐਕਟ ਨਹੀਂ ਕੀਤਾ, ਇਹ ਚੋਣ ਲੜ ਸਕਦੇ ਆ।
ਬਿਲਕੁਲ ਜੀ। ਸੋ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਸਕਦੇ ਨੇ, ਕਿਉਂਕਿ ਕਈ ਸਵਾਲ ਖੜੇ ਹੁੰਦੇ ਸੀ ਕਿ ਐਲਾਨ ਕੀਤਾ ਉਹਨਾਂ ਦੇ ਵਕੀਲ ਨੇ, ਸਟੇਟਮੈਂਟ ਆਈ ਅਤੇ ਉਸ ਤੋਂ ਬਾਅਦ ਇਹ ਸਸਪੈਂਸ ਸੀ ਕਿ ਚੋਣ ਲੜ ਸਕਦੇ ਨੇ ਜਾਂ ਨਹੀਂ ਲੜ ਸਕਦੇ, ਕਿਉਂਕਿ ਉਹਨਾਂ ਤੇ ਐਨ ਐਸ ਏ ਲੱਗੀ ਹੋਈ ਆ। ਸੋ ਐਡਵੋਕੇਟ ਦਲਜੀਤ ਸਿੰਘ ਸੇਖੋਂ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਸਕਦੇ ਨੇ, ਸੰਵਿਧਾਨਕ ਹੱਕ ਆ ਚੋਣ ਲੜਨ ਦਾ, ਲੜ ਸਕਦੇ ਨੇ। ਤੇ ਹੁਣ ਦੇਖਣਾ ਹੋਵੇਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਸ੍ਰੀ ਖਡੂਰ ਸਾਹਿਬ ਤੋਂ ਚੋਣ ਲੜਦੇ ਨੇ ਜਾਂ ਨਹੀਂ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.